ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੋਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਅਸੀਂ ਚੱਲੇ ਸੀ ਰਾਜਸਥਾਨ 'ਚ ਮੇਰੀ ਨਣਦ ਕੋਲ। ਇਹ ਸੰਗਤ ਮੰਡੀ ਦਾ ਸਟੇਸ਼ਨ ਆ। ਹਾਂਜੀ, ਪਹਿਲਾਂ ਤਾਂ ਇਹ ਵਧੀਆ ਸੀਗਾ ਤੇ ਨਾ ਫਿਰ ਇਹ ਨੀਵਾਂ ਸੀ, ਇਹ ਉੱਚਾ ਕਰਨ ਲਈ ਮਿੱਟੀ ਪਾਈ ਹੋਈ ਸੀ, ਤਾਂ ਇਹਦੀ ਲੁੱਕ ਇਦਾਂ ਦੀ ਹੋ ਰਹੀ ਸੀ। ਹਾਂਜੀ, ਅਸੀਂ ਟ੍ਰੇਨ 'ਚ ਬੈਠ ਗਏ। ਹਰਕੀਰਤ ਨੂੰ ਮਸਤੀ ਸੁੱਝ ਰਹੀ ਸੀ। ਹਰਕੀਰਤ ਨੂੰ ਟ੍ਰੇਨ 'ਚ ਜਾਣ ਦਾ ਚਾਅ ਸੀਗਾ, ਤਾਂ ਕਰਕੇ। ਹਾਂਜੀ, ਤੇ ਕਿਉਂਕਿ ਜੇਕਰ ਨਾ ਅਸੀਂ ਆਪਦੀ ਗੱਡੀ ਲੈ ਕੇ ਜਾਈਏ ਤਾਂ ਨਾ ਮਤਲਬ ਕਿ ਦੂਰ ਬਾਹਲਾ ਪੈ ਜਾਂਦਾ, ਰਿਸਕ ਲੱਗਦਾ ਗਾ। ਉੱਦਾਂ ਟ੍ਰੇਨ 'ਤੇ ਵਧੀਆ ਸੌਖੇ ਜਾਈ ਜਾਇਆ ਜਾਂਦਾ ਗਾ, ਕਿਉਂਕਿ ਮੇਰੀ ਨਣਦ ਸਾਡੇ ਤੋਂ ਡੇਢ ਸੌ ਕਿਲੋਮੀਟਰ ਦੂਰ ਹੈਗੀ, ਤਾਂ ਕਰਕੇ ਫਿਰ ਅਸੀਂ ਟ੍ਰੇਨ 'ਤੇ ਹੀ ਜਾਂਦੇ ਹਾਂ ਜਦੋਂ ਵੀ ਉਹਦੇ ਕੋਲ ਜਾਂਦੇ ਹੁੰਦੇ ਹਾਂ। ਹਾਂਜੀ, ਅਤੇ ਹਰਕੀਰਤ ਮੈਨੂੰ ਕਹਿੰਦਾ, ਮੰਮਾ ਮੈਨੂੰ ਦੇ ਇਕੱਲੇ ਨੂੰ ਸੀਟ। ਮੈਨੂੰ ਦੂਸਰੀ ਸੀਟ 'ਤੇ ਬਿਠਾ ਤਾ, ਮੇਰੀ ਸੀਟ ਇਹਨੇ ਰੋਕ ਲਈ। ਫਿਰ ਪੂਰਾ ਖੁਸ਼ ਪੋਇਮਾਂ ਗਾ ਰਿਹਾ ਸੀ, ਸੁਣਾ ਰਿਹਾ ਸੀ ਸਾਰਿਆਂ ਨੂੰ। ਹਾਂਜੀ, ਅਤੇ ਅਸੀਂ ਜਾਈ ਆ ਰਹੇ ਸੀਗੇ ਰਸਤੇ 'ਚ। ਨਾਲ ਮੇਰੇ ਦਾਦ ਸੱਸ ਸੀ ਜਿਹੜੇ ਮੇਰੇ ਇੱਧਰਲੀ ਸਾਈਡ ਬੈਠੇ ਸੀ। ਹਾਂਜੀ, ਉਹਨਾਂ ਦੇ ਪੇਕੇ ਗੰਗਾ ਨਗਰ ਨੇ ਨਾ, ਤਾਂ ਕਰਕੇ ਉਹ ਸਾਨੂੰ ਕਹਿੰਦੇ ਵੀ ਮੈਨੂੰ ਤੁਸੀਂ ਅਮਰਗੜ੍ਹ ਤੱਕ ਨਾਲ ਲੈ ਜਾਓ, ਉਸ ਤੋਂ ਬਾਅਦ ਅਸੀਂ ਗੰਗਾ ਨਗਰ ਵੀ ਵਗ ਜਾਂਗੇ। ਹਾਂਜੀ, ਇਹ ਆ ਗਿਆ ਢਾਬਾਂ ਦਾ ਸਟੇਸ਼ਨ, ਇਸ ਤੋਂ ਬਾਅਦ ਸੰਗਰੀ ਆ ਜਾਊਗਾ। ਹਾਂਜੀ, ਹੁਣ ਅਸੀਂ ਸੰਗਰੀ ਸਟੇਸ਼ਨ 'ਤੇ ਉਤਰ ਗਏ। ਹੁਣ ਅਸੀਂ ਬੱਸ ਸਟੈਂਡ ਵੱਲ ਜਾਵਾਂਗੇ, ਇੱਥੋਂ ਆਟੋ ਲਵਾਂਗੇ, ਕਿਉਂਕਿ ਨਾ ਬੱਸ ਸਟੈਂਡ ਦਾ ਅਤੇ ਸਟੇਸ਼ਨ ਦਾ ਸਫ਼ਰ ਮਤਲਬ ਕਿ ਕਾਫੀ ਰਸਤਾ ਪੈ ਜਾਂਦਾ ਗਾ, ਫਿਰ ਤੁਰ ਕੇ ਜਾਣਾ ਔਖਾ ਹੋ ਜਾਂਦਾ ਗਾ। ਇਸ ਕਰਕੇ ਅਸੀਂ ਆਟੋ 'ਚ ਹੀ ਜਾਵਾਂਗੇ। ਹਾਂਜੀ, ਅਸੀਂ ਆਟੋ ਲੈ ਲਿਆ, ਹੁਣ ਬੱਸ ਸਟੈਂਡ ਚੱਲਾਂਗੇ। ਫਿਰ ਵੀ ਜਿਵੇਂ ਆਪਾਂ ਟ੍ਰੇਨ 'ਤੇ ਜਾਈਏ ਨਾ, ਫਿਰ ਵੀ ਮਤਲਬ ਕਿ ਇੱਕ ਘੰਟਾ ਸਵਾ ਘੰਟਾ ਸੰਗਰੀਏ ਦਾ ਲੱਗ ਜਾਂਦਾ ਸੰਗਤ ਤੋਂ, ਅਤੇ ਇੱਕ ਘੰਟਾ ਗਾਹਾਂ ਬੱਸ ਦਾ ਲੱਗ ਜਾਂਦਾ ਗਾ। ਦੋ ਢਾਈ ਘੰਟੇ ਲੱਗ ਜਾਂਦੇ ਨੇਗੇ ਜੇਕਰ ਆਪਾਂ ਬੱਸ 'ਤੇ ਟ੍ਰੇਨ 'ਤੇ ਜਾਈਏ। ਜੇ ਗੱਡੀ 'ਤੇ ਜਾਈਏ ਫਿਰ ਵੀ ਢਾਈ ਤਿੰਨ ਘੰਟੇ ਲੱਗ ਜਾਂਦੇ ਨੇਗੇ। ਪਰ ਗੱਡੀ ਦਾ ਨਾ ਨਾਲੇ ਤਾਂ ਤੇਲ ਬਹੁਤ ਜ਼ਿਆਦਾ ਖਾ ਜਾਂਦੀ ਹੈ ਗੱਡੀ, ਅਤੇ ਇੱਦਾਂ ਵੀ ਨਾਲੇ ਰਿਸਕ ਰਹਿੰਦਾ ਗਾ, ਕਿਉਂਕਿ ਸਾਡੇ ਕੋਲ ਇੰਨੀ ਜ਼ਿਆਦਾ ਵਧੀਆ ਗੱਡੀ ਹੈ ਨਹੀਂ ਗੀ ਵੀ ਐਡੀ ਦੂਰ ਸਫ਼ਰ ਵਾਲੀ, ਤਾਂ ਕਰਕੇ ਸਾਨੂੰ ਡਰ ਲੱਗਦਾ ਗਾ। ਹਜੇ ਵਾਹਿਗੁਰੂ ਜੀ ਨੇ ਮਿਹਰ ਨਹੀਂ ਕੀਤੀ, ਜਿੱਦਣ ਕੀਤੀ ਉੱਦਣ ਵਧੀਆ ਕੋਈ ਗੱਡੀ ਲੈ ਲਵਾਂਗੇ। ਹਾਂਜੀ, ਇਹ ਸੰਗਰੀਏ ਦਾ ਬਾਜ਼ਾਰ ਸੀਗਾ। ਹਾਂਜੀ, ਅਸੀਂ ਪਹੁੰਚ ਗਏ ਬੱਸ ਸਟੈਂਡ।
ਇਹ ਸੰਗਰੀਏ ਦਾ ਬੱਸ ਸਟੈਂਡ ਸੀਗਾ। ਦੇਖੀਏ, ਇੱਦਾਂ ਕੋਈ ਵੀ ਇੱਥੇ ਬੈਨਰ ਨਹੀਂ ਸੀ ਲੱਗਿਆ ਵੀ ਐਵੇਂ ਨਹੀਂ ਸੀ ਪਤਾ ਲੱਗ ਰਿਹਾ ਵੀ ਕੋਈ ਵੀ ਵੀ ਮਤਲਬ ਕਿ ਵੀ ਕਿੱਥੋਂ ਜਾਣ ਵਾਲੀ ਬੱਸ ਕਿੱਥੇ ਰੁਕਦੀ ਆ। ਜਿਵੇਂ ਆਪਣੇ ਬੱਸ ਸਟੈਂਡ 'ਤੇ ਬੈਨਰ ਲੱਗੇ ਹੁੰਦੇ ਨੇ, ਇਹਨਾਂ ਦੇ ਨਹੀਂ ਲੱਗੇ ਹੋਏ ਸੀ। ਇਹਨਾਂ ਦੇ ਬਸ ਐਵੇਂ ਹੀ ਬੱਸਾਂ ਖੜ੍ਹ ਰਹੀਆਂ ਸੀ। ਹਾਂਜੀ, ਅਸੀਂ ਉਹਨਾਂ ਦੇ ਪਿੰਡ ਜਾਣ ਵਾਲੀ ਬੱਸ ਲੈਤੀ। ਬਹੁਤ ਜ਼ਿਆਦਾ ਗਰਮੀ ਸੀ, ਇੱਦਾਂ ਲੱਗ ਰਿਹਾ ਸੀ ਵੀ ਐਵੇਂ ਆ ਗਏ, ਕਿਉਂਕਿ ਮਤਲਬ ਕਿ ਮੇਰੇ ਨਣਦ ਪ੍ਰੈਗਨੈਂਟ ਹੈਗੇ, ਉਹ ਆ ਨਹੀਂ ਸੀ ਸਕਦੇ ਗੇ ਰੱਖੜੀ ਲਈ। ਫਿਰ ਪਹਿਲਾਂ ਵਾਲੇ ਸੰਡੇ ਸ਼ਨੀਵਾਰ ਅਸੀਂ ਆਪਦੇ ਪੇਕੇ ਗਈ ਸੀ ਮੈਂ, ਅਤੇ ਹੁਣ ਫਿਰ ਅਸੀਂ ਆਖਿਆ ਵੀ ਚੱਲ ਉੱਥੋਂ ਵੀ ਰੱਖੜੀ ਬਣਾ ਲਈਏ। ਜੀ ਅਸੀਂ ਪਹੁੰਚ ਗਏ ਰਾਜਸਥਾਨ ਪਿੰਡ 'ਚ ਉਹਨਾਂ ਦੇ ਅਮਰਗੜ੍ਹ। ਹਾਂਜੀ, ਅਸੀਂ ਤੁਰ ਕੇ ਘਰ ਵੱਲ ਜਾ ਰਹੇ ਸੀ। ਉਹਨਾਂ ਦੇ ਬੱਸ ਸਟੈਂਡ ਤੋਂ ਉਹਨਾਂ ਦਾ ਘਰ ਵੀ ਕਾਫੀ ਦੂਰ ਹੈ। ਇੱਥੋਂ ਦੀਆਂ ਗਲੀਆਂ ਦੇਖੋ ਤੁਸੀਂ ਹੈ ਨਾ, ਕੱਚੀਆਂ ਬਿਲਕੁਲ ਆ, ਕੰਧਾਂ ਵੀ ਕੱਚੀਆਂ ਸੀਗੀਆਂ। ਵੈਸੇ ਤਾਂ ਰਾਜਸਥਾਨ 'ਚ ਬਹੁਤ ਸੋਹਣੀਆਂ ਕੋਠੀਆਂ ਪੈ ਰਹੀਆਂ ਨੇ, ਬਹੁਤ ਸੋਹਣੇ ਘਰ ਹੋ ਰਹੇ ਨੇਗੇ, ਪਰ ਨਾ ਕੁਝ ਗਲੀਆਂ ਸੜਕਾਂ ਇੱਦਾਂ ਦੀਆਂ ਨੇ ਜਿਹੜੀਆਂ ਕਿ ਬਸ ਕੱਚੀਆਂ ਪਈਆਂ ਲੱਗਦੀਆਂ ਨੇ, ਉਹ ਸੜਕਾਂ ਨਹੀਂ ਲੱਗਦੀਆਂ। ਮੇਰਾ ਤਾਂ ਗਰਮੀ ਨਾਲ ਬੁਰਾ ਹਾਲ ਹੋ ਗਿਆ ਸੀ। ਬਸ ਇੱਦਾਂ ਲੱਗ ਰਿਹਾ ਸੀ ਵੀ ਛੇਤੀ ਤੋਂ ਛੇਤੀ ਘਰ ਪਹੁੰਚ ਜਾਈਏ। ਪੰਦਰਾਂ ਮਿੰਟਾਂ ਦਾ ਰਸਤਾ ਹੋਊ ਕੋਈ ਉਹਨਾਂ ਦੇ ਮਤਲਬ ਕਿ ਬੱਸ ਸਟੈਂਡ ਤੋਂ ਘਰ ਤੱਕ ਦਾ, ਜੋ ਕਿ ਬੜੀ ਮੁਸ਼ਕਲ ਨਾਲ ਅਸੀਂ ਕੱ ਤੈਅ ਕੀਤਾ। ਹਾਂਜੀ, ਇਹ ਦਾਦੀ ਜੀ ਦੇ ਭਾਣਜੇ ਦਾ ਘਰ ਆ ਗਿਆ, ਜਿਨ੍ਹਾਂ ਨੇ ਮੇਰੀ ਨਣਦ ਦਾ ਰਿਸ਼ਤਾ ਕਰਵਾਇਆ ਸੀ। ਹਾਂਜੀ, ਇਹਨਾਂ ਦੇ ਅਸੀਂ ਸ਼ਾਮ ਨੂੰ ਆ ਆਉਂਦੇ ਹੁੰਦੇ ਹੈਗੇ। ਪਹਿਲਾਂ ਅਸੀਂ ਨਣਦ ਦੇ ਘਰ ਚਲੇ ਗਏ। ਆ ਅਗਲਾ ਘਰ ਦਰਵਾਜ਼ੇ ਵਾਲਾ ਮੇਰੀ ਨਣਦ ਦਾ ਸੀਗਾ। ਜੀ, ਹੁਣ ਅਸੀਂ ਅੰਦਰ ਜਾ ਰਹੇ ਹਾਂ। ਹਾਂਜੀ, ਮੈਂ ਉਹਨਾਂ ਦੀ ਦਾਦ ਸੱਸ ਨੂੰ ਮਿਲਣ ਲੱਗ ਗਈ, ਜੋ ਕਿ ਦਰਵਾਜ਼ੇ 'ਚ ਬੈਠੇ ਸਨ।
ਉਸ ਤੋਂ ਬਾਅਦ ਮੇਰੀ ਨਣਦ ਨੂੰ ਪਤਾ ਲੱਗ ਗਿਆ ਵੀ ਅਸੀਂ ਆ ਗਏ ਹੈ ਨਾ। ਆ ਉਹਨਾਂ ਦੇ ਸਹੁਰਾ ਸਾਹਿਬ ਆ ਰਹੇ ਸੀਗੇ, ਪਾਪਾ ਜੀ ਉਹਨਾਂ ਦੇ। ਬਹੁਤ ਜ਼ਿਆਦਾ ਰੇਤਾ ਪੈਣ ਪੈ ਗਿਆ ਸੀ, ਮੈਂ ਮੂੰਹ ਹੱਥ ਧੋਣ ਲੱਗ ਗਈ। ਰਸਤੇ 'ਚ ਇੰਨੀ ਜ਼ਿਆਦਾ ਰੇਤਾ ਉੱਡ ਰਿਹਾ ਸੀਗਾ। ਉਹ ਮੇਰੇ ਨਣਦ ਆ ਗਏ। ਆਹ ਨਣਦ ਦੀ ਬੇਟੀ ਹੈ ਮੇਰੇ। ਹਾਂਜੀ, ਫਿਰ ਇਹ ਨਣਦ ਦੀ ਸਾਸੂ ਮਾਂ ਆ ਗਏ। ਅਸੀਂ ਉਹਨਾਂ ਦੇ ਉਹਨਾਂ ਨੂੰ ਮਿਲ ਕੇ ਅੰਦਰ ਚਲੇ ਗਏ। ਬਹੁਤ ਹੀ ਜ਼ਿਆਦਾ ਗਰਮੀ ਸੀ ਉਸ ਦਿਨ। ਅਤੇ ਇੱਕ ਨਾ ਜਦੋਂ ਆਪਾਂ ਨਵੇਂ ਕੱਪੜੇ, ਘਰ ਤਾਂ ਆਪਾਂ ਜਮਾਂ ਕੋਟਨ ਦੇ ਕੱਪੜਿਆਂ 'ਚ ਰਹਿੰਦੇ ਹਾਂ ਹੈ ਨਾ, ਜਦੋਂ ਆਪਾਂ ਜਦੋਂ ਕਿਤੇ ਜਾਂਦੇ ਹਾਂ ਉਦੋਂ ਆਪਣੇ ਤੋਂ ਨਵੇਂ ਕੱਪੜੇ ਬਿਲਕੁਲ ਵੀ ਨਹੀਂ ਪੈਂਦੇ ਗੇ। ਹਾਂਜੀ, ਉਸ ਤੋਂ ਬਾਅਦ ਉਹਨਾਂ ਨਾਲ ਗੱਲਾਂ ਮਾਰਨੀਆਂ ਕੀਤੀਆਂ ਸੀ ਸ਼ੁਰੂ। ਹਰਕੀਰਤ ਗੁਰਸੀਰਤ ਮੈਨੂੰ ਆ ਕੇ ਮਿਲਣ ਲੱਗੀ। ਆ ਉਹਨਾਂ ਦੇ ਚਾਚੀ ਸੱਸ ਆ ਗਏ ਸੀ ਜੋ ਮੈਨੂੰ ਮਿਲ ਰਹੀ ਸੀ। ਹਾਂਜੀ, ਉਸ ਤੋਂ ਬਾਅਦ ਉਹਨਾਂ ਨਾਲ ਗੱਲਾਂ ਮਾਰਨ ਲੱਗ ਗਏ ਸੀ। ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀਤਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮੇਰੀ ਫੁੱਲ ਵੀਡੀਓ ਦੇਖਣ ਲਈ।